ਕਵੀ ਜੋ ਬਵੰਜਾ ਦਰਬਾਰ ਚ ਸੁਹਾਏ ਜੀ ਕਵੀ ਜੋ ਬਵੰਜਾ ਦਰਬਾਰ ਚ ਸੁਹਾਏ ਜੀ ਗੁਰੂ ਦੇ ਪਿਆਰੇ ਸਤਿਕਾਰੇ ਵਰੋਸਾਏ ਜੀ ਸੁਖੀ ਆ ਸੁਦਾਮਾ ਸੈਨਾਪਤੀ ਤੇ ਧਾਨ ਸਿੰਘ ਬੱਲੂ ਤੇ ਬਲੰਦ ਆਨੰਦ ਲਾਲ ਸ਼ੋਭਾ ਪਾਏ ਜੀ ਕੁੱਲੂ ਕਵਰੇਸ਼ ਪਿੰਡੀ ਦਾਸ ਤੇ ਧਰਮ ਸਿੰਘ ਅੱਲੂ ਆਸਾ ਸਿੰਘ ਸੁਖਦੇਵ ਉਹਦੇ ਰਾਏ ਜੀ ਗੁਣੀਆਂ ਗੋਪਾਲ ਨਾਨੂ ਚੰਦਨ ਮਦਨ ਸਿੰਘ ਮਾਲਾ ਸਿੰਘ ਮੰਗਲ ਬ੍ਰਿਜ ਲਾਲ ਭਾਏ ਜੀ ਬੱਲਵ ਬ੍ਰਿਖ ਬਿਧੀ ਚੰਦ ਮੱਲੂ ਮਾਨ ਦਾਸ ਰਾਵਲ ਨਿਹਾਲ ਚੰਦ ਅਮਰਤ ਰਾਏ ਜੀ ਟੇਕਣ ਜਮਾਲ ਸਿੰਘ ਰੋਸ਼ਨ ਮਦਨਗਿਰੀ ਸੁੱਖਾ ਸਿੰਘ ਲੱਖਾ ਗੁਰਦਾਸ ਗੁਣਗਾਏ ਜੀ ਤੰਨਾ ਸਿੰਘ ਚੰਦਾ ਨਿਸ਼ਚਲ ਦਾਸ ਹੰਸਰਾਮ ਹੀਰ ਤੇ ਹੁਸੈਨ ਅਲੀ ਸ਼ਿਆਮ ਅਣੀ ਰਾਏ ਜੀ ਈਸ਼ਵਰ ਦਾਸ ਰਾਮਨੰਦ ਸਿੰਘ ਮਥਰਾ ਆਲਮਤੇ ਖਾਨਚੰਦ ਰੰਗ ਬਿਖਰਾਏ ਜੀ ਕਵੀ ਜੋ ਬਵੰਜਾ ਦਰਬਾਰ ਚ ਸੁਹਾਏ ਜੀ ਗੁਰੂ ਦੇ ਪਿਆਰੇ ਸਤੁਕਾਰੇ ਬਰੋਸਾਏ ਜੀ ਔਰ ਗੀਤ ਹੈ ਜੀ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਮੈਨੂੰ ਪਾਉਣ ਸਮੇਂ ਦੀ ਗਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪਾਉਣ ਸਮੇਂ ਦੀ ਗਾਉਂਦੀ ਹੈ ਜਿਨੂੰ ਤਾਲ ਨਗਾਰੇ ਦਿੰਦੇ ਨੇ ਤੇ ਚੰਡੀ 나ਦ ਵਜਾਉਂਦੀ ਹੈ ਜਿਨੂੰ ਤਾਲ ਨਗਾਰੇ ਦਿੰਦੇ ਨੇ ਤੇ ਚੰਡੀ 나ਦ ਵਜਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਨੂੰ ਪੌਣ ਸਮੇਂ ਦੀ ਗਾਉਂਦੀ ਹੈ ਮੈਂ ਦਸਮ ਪਿਤਾ ਦੀ ਉਸਤਤਿ ਹਾਂ ਜਿਨੂੰ ਪਰਮ ਪਿਤਾ ਨੇ ਕੱਲਿਆ ਸੀ ਮੈਂ ਦਸਮ ਪਿਤਾ ਦੀ ਉਸਤਤਾਂ ਜਿਹਨੂੰ ਪਰਮ ਪਿਤਾ ਨੇ ਕੱਲਿਆ ਸੀ ਜੋ ਆਗ ਜੁਗਾਦ ਦਾ ਤੱਕਿਆ ਸੀ ਜਿਨੇ ਹੇਮ ਤੇ ਆਸਣ ਮੱਲਿਆ ਸੀ ਜਿਸ ਧਰਤੀ ਤੇ ਉਸਨੇ ਜਨਮ ਲਿਆ ਉਹਨੂੰ ਬੂੰਗਾ ਪਰਸਣ ਆਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਮੈਂ ਉਸ ਸ਼ਮਸ਼ੀਰ ਦੀ ਗਾਥਾ ਹਾਂ ਜਿਨੇ ਜ਼ਾਬਰ ਨੂੰ ਲਲਕਾਰਿਆ ਸੀ ਤੇ ਦੀਨ ਧਰਮ ਇਨਸਾਫ ਲਈ ਜਿਨੇ ਸੀਸ ਪਿਤਾ ਦਾ ਵਾਰਿਆ ਸੀ ਦਿੱਲੀ ਦੇ ਉਸ ਚੌਰਾਹੇ ਚੋਂ ਲੋ ਸਿੱਧਕ ਸਿਰੜ ਵੀ ਆਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਕਹਿੰਦੀ ਹੈ ਮੈਂ ਉਸ ਮੁਰਸ਼ਿਦ ਦੀ ਮਹਿਮਾ ਹਾਂ ਜੋ ਆਪ ਗੁਰੂ ਹੈ ਚੇਲਾ ਵੀ ਜੋ ਲੋੜ ਪਵੇ ਤਾਂ ਲੜਾ ਸਕਦਾ ਸਵਾ ਲੱਖ ਦੇ ਨਾਲ ਇਕੱਲਾ ਵੀ ਜੀਦੀ ਪਹਲ ਚ ਐਸੀ ਸ਼ਕਤੀ ਹੈ ਕਿੜੀਆਂ ਤੋਂ ਬਾਜ ਤੜਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਕਹੋਂਦੀ ਹੈ ਮੈਂ ਜਸ ਹਾਂ ਉਸ ਤੇਜਸਵੀ ਦਾ ਜੋ ਆਲਮ ਫਾਜ਼ਲਦਾਨਾ ਵੀ ਜੋ ਕਰਰਦਾਨ ਵੀ ਕਲਮਾਂ ਦਾ ਤੇ ਦੇਵੀ ਗੁਣੀ ਨਿਧਾਨਾ ਵੀ ਜਿਹਦੇ ਗਿਆਨ ਮੰਡਲ ਨੂੰ ਦੁਨੀਆਂ ਦੀ ਦਾਨਾਈ ਸੀਸ ਨਵਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਦੀ ਆਭਾ ਦੇ ਲਿਸ਼ਕਾਰੇ ਤੋਂ ਪੈ ਪੀਤ ਹਨੇਰੇ ਹੋ ਜਾਂਦੇ ਉਹਦੀ ਨੂਰ ਨਦਰ ਜਿੱਤ ਵੱਲ ਉੱਠਦੀ ਪਉ ਫੁੱਟਦੀ ਸਵੇਰੇ ਹੋ ਜਾਂਦੇ ਕਰੇ 파ਸਮ ਕੁਫਰ ਦੇ ਕਿਲਿਆਂ ਨੂੰ ਉਹਦੀ ਤੇਗ ਜਦੋਂ ਲਹਿਰਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਕੌਣ ਸਮੇਂ ਦੀ ਗਾਉਂਦੀ ਹੈ ਜਮਨਾ ਦਾ ਕੰਡਾ ਸਾਖੀ ਹੈ ਜਦ ਛਿੜਿਆ ਯੁੱਧ ਪੰਗਾਣੀ ਦਾ ਉਹ ਸੋਨ ਸੁਨਹਿਰੀ ਪੰਨਾ ਹੈ ਤਵਾਰੀਖ ਦੀ ਅਮਰ ਕਹਾਣੀ ਦਾ ਉਹਦੇ ਨੂਰੀ ਹਰਫ ਉਠਾਲਦੇ ਆ ਚਾਨਣ ਦੀ ਅੱਖ ਚੰਦਿਆਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਪੌਣ ਸਮੇਂ ਦੀ ਕਹੋਂਦੀ ਹੈ ਗਾਥਾ ਸਰਬੰਸ ਦੇ ਦਾਨੀ ਦੀ ਚਮਕੌਰ ਕਹੇ ਸਰਹੰਦ ਕਹੇ ਗਾਥਾ ਸਰਬੰਸ ਦੇ ਦਾਨੀ ਵੀ ਚਮਕੌਰ ਕਹੇ ਸਰਹੰਦ ਕਹੇ ਸਿਰ ਦੇ ਕੇ ਸਿਰ ਣਭਾਉਣਾ ਹੈ ਉਹ ਮਾਂ ਗੁਜਰੀ ਦਾ ਚੰਦ ਕਹੇ ਮਾਛੀਵਾੜੇ ਦੇ ਜੰਗਲ ਚੋਂ ਅਜੇ ਤੀਕ ਇਹੀ ਧੁਨ ਆਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਕੋਣ ਸਮੇਂ ਵੀ ਗਾਉਂਦੀ ਹੈ ਤੋਂ ਆਖਰੀ ਬੰਦ ਪੇਸ਼ ਕਰਦੇ ਆਂ ਜੀ ਇਕ ਲੀਕ ਨੂਰ ਦੀ ਦਿਸਦੀ ਹੈ ਔ ਪਟਣੇ ਤੋਂ ਨੰਦੇੜ ਤਾਈ ਇੱਕ ਲੀਕ ਨੂਰ ਦੀ ਦਿਸਦੀ ਹੈ ਔ ਪਟਣੇ ਤੋਂ ਨੰਦੇੜ ਤਾਈ ਇੱਕ ਤੇਜ ਚਣੌਤੀ ਰਿੰਦਾ ਹੈ ਬੇਦਰਦ ਵਕਤ ਦੇ ਗੇੜ ਤਾਈ ਇਨਾ ਕਾਲੇ ਬੋਲੇ ਰਾਹਾਂ ਨੂੰ ਉਹਦੀ ਪੈੜ ਪੈੜ ਰਛਨਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਜਿਹਨੂੰ ਕੌਣ ਸਮੇਂ ਦੀ ਗਾਉਂਦੀ ਹੈ ਜਿਹਨੂੰ ਤਾਲ ਨਗਾਰੇ ਦਿੰਦੇ ਨੇ ਜਿਹਦਾ ਚੰਡੀ ਨਾਦ ਵਜਾਉਂਦੀ ਹੈ ਮੈਂ ਗੀਤ ਗੁਰੂ ਗੋਬਿੰਦ ਸਿੰਘ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ